ਤੇ ਬਹੁਤ ਜ਼ਿਆਦਾ ਜਿਹੜਾ ਦਰਿਆ ਦਾ ਜ਼ੋਰ ਵਾ ਤੇ ਬਹੁਤ ਹੀ ਵੱਡੀ ਜਿਹੜੀ ਢਾਹ ਲੱਗੀ ਆ। ਆ ਵੇਖੋ, ਵੇਲਿਆ ਵੇਲਿਆ ਬੂਟਾ ਵੇਖੋ ਕਿੱਧਰ ਗਿਆ। ਆਹ ਵੇਖੋ ਕੀ ਹਾਲ ਆ ਜੀ, ਬਹੁਤ ਬਹੁਤ ਬੁਰੇ ਹਾਲਾਤ ਆ।
ਇਹ ਜਿਹੜਾ ਗੁਰੂ ਅਮਰਦਾਸ ਐਡਵਾਂਸ ਬੰਨ੍ਹ ਆ, ਜਿਹੜਾ ਗੋਇੰਦਵਾਲ ਸਾਹਿਬ ਦੇ ਪੁਲ ਤੋਂ ਲੈ ਕੇ ਐਕਸਪ੍ਰੈਸਵੇ ਦੇ ਪੁਲ ਨਾਲ ਜੁੜਿਆ ਸੀਗਾ, ਹਜੇ ਤੱਕ ਬਚਿਆ ਹੋਇਆ ਸੀ, ਪਰ ਅੱਜ ਕੱਲ੍ਹ ਦੀ ਇਹਨੂੰ ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ। ਸੋ ਇੱਥੇ ਸਭ ਤੋਂ ਜ਼ਿਆਦਾ ਜਿਹੜੀ ਲੋੜ ਆ ਸੰਗਤਾਂ ਦੀ, ਬੋਰੇ ਭਰਨ ਦੀ, ਛਾਪਿਆਂ ਦੀ, ਔਰ ਜਿਹੜੇ ਵੀ ਸੰਗਤ ਇੱਥੇ ਵੀ ਖੜੀ ਆ, ਆਏ ਵੀ ਹੋਇਆ, ਉਹਨਾਂ ਨੂੰ ਵੀ ਬੇਨਤੀ ਆ, ਖੜਿਆਂ ਵਾਲਾ ਹੁਣ ਕੰਮ ਲੰਘ ਗਿਆ, ਆਏ ਹੋ ਤੇ ਕੰਮ ਲੱਗੀ ਹੈ, ਠੀਕ ਹੈ।
ਹਾਂਜੀ।
ਤੇ ਜਿਹੜੇ ਵੀਰ ਮੇਰੇ ਕਹੀਆਂ ਨਾਲ ਲੈ ਕੇ ਆਉਣ, ਤੇ ਬੰਨ੍ਹ ਦੇ ਉੱਤੇ ਮਿੱਟੀ ਦੇ ਪ੍ਰਬੰਧ ਹੈਗਾ ਤੇ ਤਾਰ ਸਾਡੇ ਕੋਲ ਹੈਗੀ ਆ। ਸੰਗਤ ਵੱਧ ਤੋਂ ਵੱਧ ਆਵੇ, ਕਿਉਂਕਿ ਇਹ ਹੁਣ ਬੰਦਿਆਂ ਦੇ ਹੱਥ ਵਸ ਰਹਿ ਗਿਆ ਕੰਮ, ਮਸ਼ੀਨ ਨਹੀਂ ਚੱਲ ਰਹੀ ਔਰ ਮਸ਼ੀਨ ਦੇ ਵੱਸ ਵੀ ਨਹੀਂਗਾ। ਗ੍ਰੇਡ ਹਾਂਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠਾਸੀ ਜ਼ੀਰੋ ਇਕਤਾਲੀ।
ਜਸਪਾਲ ਜੀ, ਨੰਬਰ, ਮੋਬਾਈਲ ਨੰਬਰ ਇੱਕ ਜ਼ਰੂਰ ਲੋਕ ਅ, ਪੁੱਛ ਰਹੇ ਆ।
ਇੱਕ ਨੰਬਰ ਹੋਰ ਨੋਟ ਕਰ ਲਿਓ, ਚੁਰਾਨਵੇਂ ਪੈਂਹਠ ਛਿਆਸੀ ਪੈਂਹਠ ਸਤਾਈ। ਔਰ ਵੱਧ ਤੋਂ ਵੱਧ ਇੱਥੇ ਸੰਗਤਾਂ ਪਹੁੰਚਣ, ਕਹੀਆਂ ਲੈ ਕੇ ਆਉਣ, ਬੋਰੇ ਭਰਨ ਦੀ ਸੇਵਾ ਕਰੀਏ ਤੇ ਕਰੇਟ ਲਾਈਏ। ਔਰ ਜਿਹੜੇ ਪਿੱਛੇ ਖੜੇ ਵੀ ਆ ਵੀਰ ਮੇਰੇ, ਖੜੇ ਵਾਲਾ ਟਾਈਮ ਲੰਘ ਗਿਆ, ਹੁਣ ਆਪਾਂ ਹੱਥੋਂ ਹੱਥ ਕਰੀਏ ਕੰਮ।
ਇੱਥੇ ਇੱਥੇ ਤੁਸੀਂ ਕਿੰਨੀ ਜ਼ਮੀਨ ਬਚਾ ਕੇ ਬੈਠੇ ਜੀ? ਅੱਜ ਕਿੰਨੇ ਦਿਨ ਹੋ ਗਏ ਜੀ?
ਇਹਦੇ ਨਾਲ ਇਹ ਅੱਠ ਕਿਲੋਮੀਟਰ ਲੰਬਾ ਬੰਨ ਸੀਗਾ, ਚੁਤਾਲੀ ਸੌ ਕਿੱਲਾ ਇਹਦੇ ਨਾਲ ਬਚਿਆ ਹੋਇਆ ਸੀ ਅੱਜ ਦੀ ਘੜੀ 'ਚ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਲੱਗਿਆ ਨੂੰ ਤੁਹਾਨੂੰ ਜੀ?
ਅਠਾਈ ਜੁਲਾਈ ਨੂੰ ਸ਼ੁਰੂ ਕੀਤਾ ਸੀ ਕੰਮ, ਔਰ ਉਸ ਦਿਨ ਤੋਂ ਲੈ ਕੇ, ਚਲੋ ਮੇਰੇ ਮੈਂ ਤਾਂ ਮੁਲਾਜ਼ਮਾਂ ਵਿੱਚੋਂ ਕਦੇ ਕਦੇ ਹੀ ਆਇਆ, ਪਰ ਸਾਰੀ ਸੰਗਤ ਜਿਹੜੀ ਆ ਅਠਾਈ ਜੁਲਾਈ ਤੋਂ ਲੈ ਕੇ ਅੱਜ ਦੇ ਦਿਨ ਤੋਂ ਲੈ ਕੇ ਦਿਨ ਰਾਤ ਇੱਕ ਕਰਕੇ ਲੱਗੀ ਹੋਈ ਸੀ।
ਠੀਕ ਹੈ ਜੀ।
ਬੰਨ ਤਾਂ ਬਹੁਤ ਜ਼ਿਆਦਾ ਢਾਹ ਲੱਗ ਚੁੱਕੀ ਆ ਅੱਗੇ ਨਾਲੋਂ ਵੀ।
ਬਿਲਕੁਲ ਜੀ, ਸਾਨੂੰ ਸੰਤੁਸ਼ਟੀ ਹੀ ਤਕਰੀਬਨ ਸ਼ਾਇਦ ਬਚ ਜਾਊਗਾ, ਪਰ ਢਾਹ ਜਿਹੜੀ ਪਿਛਲੇ ਚਾਰ ਕੁ ਦਿਨਾਂ ਤੋਂ ਲੱਗੀ ਆ।
ਠੀਕ ਹੈ ਜੀ। ਕੋਈ ਨਹੀਂ, ਪਰਮਾਤਮਾ ਸਾਰਿਆਂ ਦੇ ਨਾਲ ਆ ਜੀ, ਪਰਮਾਤਮਾ ਕਿਰਪਾ ਕਰੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਖਿਜਰਪੁਰ ਦੇ ਲਗਭਗ ਬਿਆਸ ਦਰਿਆ ਦੇ ਉੱਤੇ ਆ ਤੇ ਇੱਥੇ ਨਾ ਬਹੁਤ ਵੱਡੀ ਅੱਜ ਢਾਹ ਲੱਗ ਚੁੱਕੀ ਆ ਤੇ ਜਿਹੜਾ ਦਰਿਆ ਦਾ ਥੋੜਾ ਹੀ ਬੰਨ ਰਹਿ ਗਿਆ ਵਾ। ਸੰਗਤਾਂ ਵੀ ਬਹੁਤ ਲੱਗੀਆਂ ਵਾ ਤੇ ਸੰਗਤਾਂ ਦੀ ਲੋੜ ਵੀ ਬਹੁਤ ਆ ਇੱਥੇ, ਇਹਨੂੰ ਬਚਾਉਣ ਦੀ ਲੋੜ ਆ। ਇਹਨਾਂ ਵੀਰਾਂ ਨੇ ਨਾ ਡੇ ਮੰਨ ਲਓ ਕਿ ਢਾਈ ਮਹੀਨੇ ਤੋਂ ਉੱਪਰ ਇਹਨਾਂ ਨੂੰ, ਡੇਢ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਇਹਨਾਂ ਨੂੰ, ਚਾਲੀ ਪੰਤਾਲੀ ਦਿਨ ਹੋ ਗਏ ਅੱਜ। ਤੇ ਵੀਰ ਜਿਹੜੇ ਸੀ ਇਹ ਬੜੀ ਮਿਹਨਤ ਦੇ ਨਾਲ ਇਹਨਾਂ ਬੰਨ ਬਚਾਇਆ ਸੀ, ਪਰ ਅੱਜ ਜਿਹੜੇ ਆ ਬੁਰੇ ਹਾਲਾਤ ਹੁੰਦੇ ਜਾਂਦੇ ਆ, ਬਹੁਤ ਜ਼ਿਆਦਾ ਢਾਹ ਲੱਗੀ, ਥੋੜੀ ਜਿਹੀ ਇੱਕ ਵੱਟ ਰਹਿ ਗਈ ਆ ਤੇ ਵੀਰ ਰੁੱਖ ਲਾਉਂਦੇ ਆ, ਇੱਕ ਮਸ਼ੀਨ ਪੌਕਲੈਨ ਲੱਗੀ ਆ ਤੇ ਇੱਥੇ ਸੰਗਤ ਦੀ ਬਹੁਤ ਲੋੜ ਆ। ਸੰਗਤ ਜਿਹੜੀ ਆ ਉਹ ਬੋਰੇ ਲੈ ਕੇ ਆ ਜਾਵੇ, ਨਹੀਂ ਤੇ ਜਿੰਨਾ ਵੀ ਆ ਰੁੱਖ ਰੁੱਖ ਲੱਗ ਜਾਣ, ਸੰਗਤ ਜਦੋਂ ਵੱਧ ਤੋਂ ਵੱਧ ਹੋਵੇ ਇੱਥੇ ਬੋਰੇ ਭਰ ਕੇ ਇਹਨਾਂ ਦਾ ਬੰਨ ਬਚਾਅ ਹੋ ਸਕਦਾ, ਕਿਉਂਕਿ ਪੰਤਾਲੀ ਸੌ ਏਕੜ ਜ਼ਮੀਨ ਸੀ ਜਿਹੜੀ ਇਹਨਾਂ ਵੀਰਾਂ ਨੇ ਬਚਾ ਕੇ ਰੱਖੀ, ਪਰ ਅੱਜ ਜਿਹੜਾ ਢਾਹ ਲੱਗਣ ਦੇ ਕਾਰਨ ਉਹ ਸਾਰਾ ਜਿਹੜਾ ਬੰਨ ਖੁਰ ਚੱਲਿਆ ਵਾ। ਇੱਕ ਜਗ੍ਹਾ ਢਾਹ ਲੱਗ ਗਈ ਆ, ਕੋਈ ਕਹਿ ਸਕਦੇ ਆ ਇੱਕ ਕਿੱਲੇ ਢਾਹ ਵਾ ਤੇ ਇੱਕ ਕਿੱਲੇ ਢਾਹ ਵਾ, ਪਰ ਜੇ ਸੰਗਤ ਪੈ ਜਾਵੇ, ਇਹਨੂੰ ਟੁੱਟ ਕੇ ਪੈ ਜਾਵੇ, ਬਾਅਦ ਚ ਰਾਸ਼ਨ ਲਿਆਉਣ ਨਾਲੋਂ ਬਾਅਦ ਚ ਜਿਹੜੇ ਆਪਾਂ ਇੰਨੇ ਖਰਚੇ ਕਰਦੇ ਆ, ਉਦੋਂ ਅੱਜ ਇਹਨਾਂ ਨੂੰ ਬਚਾਉਣ ਦੀ ਲੋੜ ਵਾ। ਸਭ ਤੋਂ ਜ਼ਿਆਦਾ ਲੋੜ ਹੁੰਦੀ ਪਹਿਲਾਂ ਬਚਾਉਣ ਦੀ, ਆਪਾਂ ਪਹਿਲਾਂ ਇਹਨਾਂ ਦੀ ਮਦਦ ਕਰੀਏ, ਵੱਧ ਤੋਂ ਵੱਧ ਸੰਗਤ ਪਹੁੰਚ ਕੇ ਤੇ ਇਹਨਾਂ ਦੀ ਮਦਦ ਕਰੀਏ, ਕਿਉਂਕਿ ਇੱਥੇ ਬਚਾਅ ਹੋ ਸਕਦਾ ਪੰਤਾਲੀ ਸੌ ਏਕੜ ਦਾ।
ਇਹ ਸੰਗਤ ਜਿਹੜੀ ਆ ਵੱਧ ਤੋਂ ਵੱਧ ਇੱਥੇ ਪਹੁੰਚ ਜਾਵੇ ਤੇ ਪਹੁੰਚ ਕੇ ਤੇ ਇਹਨਾਂ ਦੇ ਨਾਲ ਹੈਲਪ ਕਰਾਈ ਜਾਵੇ। ਇਹ ਲਾਗੇ ਆਪਣੇ ਤੌਰ ਤੇ ਪਿੰਡਾਂ ਵਾਲੇ ਵੀਰ ਲੱਗੇ ਆ, ਪਰ ਪਾਸੋਂ ਸੰਗਤ ਦੀ ਬਹੁਤ ਲੋੜ ਹੈ, ਕਿਉਂਕਿ ਜਿੰਨੇ ਜ਼ਿਆਦਾ ਜਾਣੇ ਹੋਵਾਂਗੇ, ਕੋਈ ਬੋਰਾ ਸੁੱਟੂਗਾ, ਕੋਈ ਟਾਹਣੇ ਸੁੱਟੂਗਾ, ਕੋਈ ਸੁੱਟੂਗਾ ਤੇ ਇਹਨਾਂ ਦਾ ਬੰਨ ਦਾ ਬਚਾਅ ਹੋ ਸਕਦਾ। ਢਾਹ ਬਹੁਤ ਜ਼ਿਆਦਾ ਲੱਗੀ ਆ, ਦਰਿਆ ਵੀ ਬਹੁਤ ਜ਼ਿਆਦਾ ਸਪੀਡ ਤੇ ਆ। ਇਹਦੇ ਗੋਇੰਦਵਾਲ ਪੁਲ ਤੋਂ ਲਗਭਗ ਨਜ਼ਦੀਕ ਹੀ ਆ, ਖਿਜਰਪੁਰ ਪਿੰਡ ਆ ਇਹਨਾਂ ਦਾ ਵੀਰਾਂ ਦਾ, ਤੇ ਬਿਆਸ ਦਰਿਆ ਵਾ ਜਿੱਥੇ ਵੱਡਾ ਹਾਈਵੇ, ਨੈਸ਼ਨਲ ਹਾਈਵੇ ਦਾ ਜਿਹੜਾ ਪੁਲ ਬਣਦਿਆ ਨਾ, ਉਹਦੇ ਨਜ਼ਦੀਕ ਹੀ ਆ। ਜੇ ਕਿਸੇ ਵੀਰ ਨੇ ਆਉਣਾ ਹੋਵੇ, ਲੋਕੇਸ਼ਨ ਜਿਹੜਾ ਨੈਸ਼ਨਲ ਹਾਈਵੇ ਦਾ ਜਿਹੜਾ ਪੁਲ ਬਣਦਿਆ ਵਾ ਨਾ, ਉਹ ਜਿੱਦਾਂ ਕਹਿ ਸਕਦੇ ਆਪਾਂ ਗੋਇੰਦਵਾਲ ਤੋਂ ਦੂਜੀ ਸਾਈਡ ਤੇ, ਤਲਵੰਡੀ ਵਾਲੀ ਸਾਈਡ ਤੇ ਜਾਂ ਮੁੰਡੀ ਮੋੜ ਵਾਲੀ ਸਾਈਡ ਤੇ, ਇਧਰਲੇ ਪਾਸੇ ਆ। ਇਹਨਾਂ ਵੀਰਾਂ ਦੀ ਆਣ ਕੇ ਹੈਲਪ ਕਰੀਏ, ਵੱਧ ਤੋਂ ਵੱਧ ਪਹੁੰਚੀਏ।